ਬਰਨਾਲਾ ਦੇ ਵਾਰਡ ਨੰਬਰ ਇੱਕੀ ਦੀਆਂ ਗਲੀਆਂ ਵਿੱਚ ਸੀਵਰੇਜ ਦੇ ਗੰਦੇ ਪਾਣੀ ਦੀ ਭਰਮਾਰ ਕਾਰਨ ਬਿਮਾਰੀਆਂ ਫੈਲਣ ਦਾ ਹੋਇਆ ਡਰ। ਗੰਦਗੀ ਦੇ ਨਾਲ ਭਰੀਆਂ ਹੋਈਆਂ ਗਲੀਆਂ ਰਾਹਗੀਰਾਂ ਨੂੰ ਦੇ ਰਹੀਆਂ ਸਨ ਪਰੇਸ਼ਾਨੀ, ਜਿਸ ਕਾਰਨ ਕਈ ਲੰਘਦੇ ਮੋਟਰਸਾਈਕਲਾਂ ਅਤੇ ਪੈਦਲ ਚੱਲਦੇ ਰਾਹਗੀਰਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਮੌਕੇ ਮੀਡੀਆ ਵੱਲੋਂ ਜਾ ਕੇ ਮੌਕੇ ਤੇ ਇਕੱਤਰ ਕੀਤੀ ਜਾਣਕਾਰੀ ਤਹਿਤ ਪਤਾ ਲੱਗਿਆ ਕਿ ਇਹ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਲੈ ਕੇ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ ਵਾਰਡ ਦੇ ਨਿਵਾਸੀ। ਇਸ ਮੌਕੇ ਪੈਦਲ ਚੱਲਣ ਵਾਲੇ ਰਾਹਗੀਰਾਂ ਨੇ ਵੀ ਸਰਕਾਰ ਨੂੰ ਅਤੇ ਪਾਰਟੀ ਨੂੰ ਰੱਜ ਕੇ ਕੋਸਿਆ। ਇਸ ਮੌਕੇ ਸੀਵਰੇਜ ਦੇ ਢੱਕਣਾਂ ਵਿੱਚੋਂ ਓਵਰ ਹੁੰਦਾ ਓਵਰਫਲੋ ਹੁੰਦਾ ਗੰਦਾ ਪਾਣੀ, ਜੋ ਇੱਕ ਛੱਪੜ ਦਾ ਰੂਪ ਧਾਰਨ ਕਰ ਗਿਆ ਸੀ, ਜਿਸ ਦੇ ਰਿਸਦਿਆਂ ਰਿਸਦਿਆਂ ਪਾਣੀ ਗਲੀਆਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ ਇਕੱਠਾ ਹੋ ਗਿਆ। ਇਸ ਮੌਕੇ ਵਾਰਡ ਨਿਵਾਸੀਆਂ ਵੱਲੋਂ ਜੰਮ ਕੇ ਕੀਤੀ ਗਈ ਨਾਅਰੇਬਾਜ਼ੀ ਕਿ ਸਾਡੀ ਕਿਸੇ ਨੇ ਕਦੇ ਕੋਈ ਸਾਰ ਨਹੀਂ ਲਈ, ਅਸੀਂ ਗੰਦਗੀ ਦੇ ਵਿੱਚ ਬੈਠੇ ਹਾਂ, ਸਾਡੀ ਕੋਈ ਨਹੀਂ ਸੁਣਦਾ।